ਬੀਤੇ ਦਿਨੀ ਬਿਲਗਾ ਦੇ ਪਿੰਡ ਉਮਰਪੁਰਾ ਕਲਾਂ ਵਿਖੇ ਅਮਰੀਕਾ ਸਿਟੀਜ਼ਨ ਨੂੰਹ ਸੱਸ ਸਹੁਰੇ ਦੇ ਵਿੱਚ ਹੋਏ ਝਗੜੇ ਦੇ ਮਾਮਲੇ ਵਿੱਚ ਬਿਲਗਾ ਪੁਲਿਸ ਵੱਲੋਂ ਨੂੰਹ ਰਜਨੀਸ਼ ਕੌਰ ਦੇ ਬਿਆਨਾਂ ਤੇ ਉਸਦੇ ਸਹੁਰੇ ਜਸਪਾਲ ਸਿੰਘ ਅਤੇ ਸੱਸ ਰਛਪਾਲ ਕੌਰ ਦੇ ਖਿਲਾਫ ਵੱਖ-ਵੱਖ ਧਾਰਾਵਾਂ ਹੇਠ ਮਾਮਲਾ ਦਰਜ ਕੀਤਾ ਹੈ। ਉਧਰ ਦੂਜੇ ਪਾਸੇ ਰਜਨੀਸ਼ ਕੌਰ ਦੇ ਸਹੁਰਾ ਜਸਪਾਲ ਸਿੰਘ ਅਤੇ ਉਹਨਾਂ ਦੇ ਰਿਸ਼ਤੇਦਾਰ ਨੇ ਕਿਹਾ ਕਿ ਉਹਨਾਂ ਦੀ ਪੁਲਿਸ ਵੱਲੋਂ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਦੀ ਪਤਨੀ ਰਛਪਾਲ ਕੌਰ ਹਸਪਤਾਲ ਵਿੱਚ ਜੇਰੇ ਇਲਾਜ ਹੈ, ਜਿਸ ਦੇ ਗੰਭੀਰ ਸੱਟਾਂ ਆਈਆਂ ਹਨ ਅਤੇ ਉਸ ਦੀ ਪਸਲੀ ਵੀ ਟੁੱਟ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਜਸਪਾਲ ਸਿੰਘ ਅਤੇ ਚੇਅਰਮੈਨ ਲਖਵਿੰਦਰ ਸਿੰਘ ਨੇ ਦੱਸਿਆ, ਜੋ ਦੋਸ਼ ਰਜਨੀਸ਼ ਕੌਰ ਵੱਲੋਂ ਆਪਣੀ ਸੱਸ ਅਤੇ ਸਹੁਰੇ ਤੇ ਲਗਾਏ ਗਏ ਹਨ, ਉਹ ਬਿਲਕੁਲ ਝੂਠੇ ਤੇ ਬੇਬੁਨਿਆਦ ਹਨ। ਉਨ੍ਹਾਂ ਕਿਹਾ ਕਿ ਉਹ ਬਜ਼ੁਰਗ ਹਨ, ਉਹ ਕਿਸ ਤਰੀਕੇ ਨਾਲ ਇਸ ਨਾਲ ਕੁੱਟਮਾਰ ਕਰ ਸਕਦੇ ਹਨ। ਉਨ੍ਹਾਂ ਕਿਹਾ ਕਿ ਰਜਨੀਸ਼ ਵੱਲੋਂ ਰਛਪਾਲ ਕੌਰ ਨਾਲ ਬੁਰੇ ਤਰੀਕੇ ਨਾਲ ਕੁੱਟਮਾਰ ਕੀਤੀ ਗਈ ਅਤੇ ਉਸ ਨੂੰ ਵਾਲਾਂ ਤੇ ਫੜ ਕੇ ਖਿੱਚਧੂਹ ਕੀਤੀ ਗਈ ਸੀ, ਜਿਸ ਨਾਲ ਉਸ ਦੀ ਪਸਲੀ ਟੁੱਟ ਗਈ ਹੈ ਅਤੇ ਉਹ ਬੇਸੁੱਧ ਹੈ, ਜੋ ਉਸ ਦਿਨ ਦੀ ਜਲੰਧਰ ਦੇ ਹਸਪਤਾਲ ਵਿੱਚ ਦਾਖਲ ਹੈ। ਜਸਪਾਲ ਸਿੰਘ ਅਤੇ ਉਨ੍ਹਾਂ ਦੇ ਰਿਸ਼ਤੇਦਾਰ ਚੇਅਰਮੈਨ ਲਖਵਿੰਦਰ ਸਿੰਘ ਨੇ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਤੋਂ ਮੰਗ ਕਰਦੇ ਹੋਏ ਕਿਹਾ ਕਿ ਇਸ ਮਾਮਲੇ ਦੀ ਨਿਰਪੱਖ ਜਾਂਚ ਕੀਤੀ ਜਾਵੇ ਅਤੇ ਉਨ੍ਹਾਂ ਨੂੰ ਇਨਸਾਫ ਦਿਵਾਇਆ ਜਾਵੇ। ਉਧਰ ਇਸ ਬਾਬਤ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਨਾਲ ਸੰਪਰਕ ਕਰਨ ਤੇ ਉਨ੍ਹਾਂ ਕਿਹਾ ਕਿ ਪੁਲਿਸ ਵੱਲੋਂ ਰਜਨੀਸ਼ ਕੌਰ ਦੇ ਬਿਆਨਾਂ ਤੇ ਬਣਦੀ ਕਾਰਵਾਈ ਕੀਤੀ ਗਈ ਹੈ ਅਤੇ ਜੋ ਜਸਪਾਲ ਸਿੰਘ ਕਹਿ ਰਹੇ ਹਨ, ਉਸ ਮਾਮਲੇ ਦੀ ਪੁਲਿਸ ਵੱਲੋਂ ਤਫਤੀਸ਼ ਕੀਤੀ ਜਾ ਰਹੀ ਹੈ ਅਤੇ ਜੋ ਵੀ ਤਫਤੀਸ਼ ਵਿੱਚ ਗੱਲ ਸਾਹਮਣੇ ਆਵੇਗੀ, ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਅੰਕਲ ਜੀ, ਕੀ ਤੁਹਾਡਾ ਨਾਮ ਆ? ਤੇ ਕੀ ਵਾ ਕੀ ਵਾਕਿਆ ਹੋਇਆ?
ਅਹ ਜਸਪਾਲ ਸਿੰਘ। ਦੀ ਜ- ਮੇਰੇ ਵਾਈਫ ਦਾ ਨਾਮ ਹੈ ਰਛਪਾਲ ਕੌਰ ਤੇ ਅ- ਅ- ਅਸੀਂ ਉਨੱਤੀ ਤਰੀਕ ਨੂੰ ਆ ਇੰਡੀਆ ਆਏ ਆ ਤੇ ਅ, ਸਾਨੂੰ ਮੁੜ ਕੇ ਰਾਤ ਪੈ ਗਈ। ਫਿਰ ਤੇ ਤੀਹ ਨੂੰ ਅਸੀਂ ਉਨੱਤੀ ਨੂੰ ਕਿਸੇ ਦੇ ਘਰ ਰਹਿ ਕੇ ਤੀਹ ਨੂੰ ਫਿਰ ਆ- ਗਏ ਪ- ਪਿੰਡ ਗਏ ਆ ਅਸੀਂ ਤੇ ਘਰ ਆਪਣੇ ਉਮਰਪੁਰ ਕਲਾਂ। ਘਰ ਜਾ ਕੇ ਦੇਖਿਆ ਤੁੱਕਿਆ ਤੇ ਕੱਪੜੇ ਲੀੜੇ ਚੱਕੇ ਚਾਰ, ਖਲਾਰਾ ਬਹੁਤ, ਗੰਦ ਮੰਦ ਬਹੁਤ ਸੀਗਾ। ਤੇ ਅਸੀਂ ਫੇਰ ਰਾਤ ਨੂੰ ਆਪਦੇ ਕਰੋਲੀ ਮੇਰੀ ਸਿਸਟਰ ਦਾ ਘਰ ਸੀਗਾ ਤੇ ਉਹਦੇ ਉੱਤੇ ਰਾਤ ਰਹੇ, ਚਾਬੀਆਂ ਸੀ ਮੇਰੇ ਕੋਲ। ਤੇ ਇਕੱਤੀ ਤਰੀਕ ਨੂੰ ਅਸੀਂ ਫੇਰ ਗਏ ਆ ਘਰੇ ਤਕਰੀਬਨ ਅ, ਸ- ਸਾਢੇ ਕੁ ਛੇ ਵਜੇ ਕਰੀਬ। ਅਸੀਂ ਜਾ ਕੇ ਬੂਹੇ ਬਾਹਰ ਖੋਲ੍ਹ ਕੇ ਤੇ ਚਾਹ ਸਫਾਈ ਕਰਾਉਣੇ ਆ, ਟਾਂਟੀ ਟੂੰਟੀ ਭਰਨ ਲੱਗ ਪਏ ਤੇ ਮਗਰ ਇਹ ਸਾਡੇ ਵੜ ਗਏ ਨਾਲ ਇਹਦੇ ਹੋਰ ਪਿੱਛੇ ਬੰਦੇ ਖੜੇ ਸੀ, ਉਹ ਉਹ ਪਿੱਛੇ ਖੜੇ ਸੀ ਤੇ
ਕੌ ਕੌਣ ਵੜ ਗਈ ਅੰਕਲ ਜੀ?
ਰ- ਰਜਨੀਸ਼ ਕੌਰ ਵੜ ਗਈ।
ਅੱਛਾ ਜੀ, ਉਹ ਤੁਹਾਡੀ ਕੀ ਲੱਗਦੀ?
ਤੇ ਸਾ- ਨੌ ਰਾਣੀ ਲੱਗਦੀ ਸਾਡੀ ਇਹ। ਤੇ ਉੱਦਾਂ ਸਾਡੇ ਦਾ ਮੁੰਡੇ ਦਾ ਅਸੀਂ ਬੇਦਖਲ ਕੀਤੇ ਨੂੰ ਸਾਲ ਹੋ ਗਿਆ ਤੇ ਪਹਿਲਾਂ ਵੀ ਸਾਡੇ ਤੇ ਇਹ ਹਮਲਾ ਹੋ ਚੁੱਕਾ ਇੱਕ ਤੇ ਤੇ ਉਹ ਪਹਿਲਾਂ ਵੀ ਹਮਲਾ ਹੋ ਚੁੱਕਾ ਇੱਕ ਪਹਿਲੇ ਸਾਲ ਤੇ ਮਾਰਚ ਨੂੰ, ਸਤਾਰਾਂ ਮਾਰਚ ਨੂੰ। ਤੇ
ਉਹ ਵੀ ਹਮਲਾ ਇਹਨਾਂ ਨੇ ਕੀਤਾ ਸੀ?
ਹਾਂ, ਉਦੋਂ ਕੀਤਾ, ਉਦੋਂ ਫਿਰ ਬਚ ਗਿਆ। ਫਿਰ ਵੀਕ ਬਾਹਰ ਰਹਿ ਕੇ ਫਿਰ ਬਾਹਰ ਨੂੰ ਚਲ ਗਿਆ ਡਰਦੇ ਇਹਨਾਂ ਨੂੰ। ਕਣਕ ਨੂੰ ਮੈਂ ਛੱਡ ਗਿਆ ਪਈ ਪਰਾਈ ਇੰਨੀ ਵੱਡੀ ਮਗਰ ਮੁੜ ਕੇ। ਤੇ ਆਹ ਦੂਆ ਹਮਲਾ ਹੁਣ ਆਹ ਕੀਤਾ ਇਹਨੇ ਤੇ ਇਹ ਸਾਨੂੰ ਜਿੱਦਾਂ ਮਾਰਨਾ ਇਸ ਵੀ ਮਾਰ ਕੇ ਤੇ ਤੀਹ ਕੱਤੇ ਮੇਰੇ ਵਿਆਹ ਫਿਰੇ ਨਾਲ ਪ੍ਰਾਪਰਟੀ ਦੇ ਲੱਗੇ, ਉਹਨਾਂ ਦਾ ਸਾਡਾ ਕੇਸ ਚੱਲਦਾ ਆ। ਤੇ ਦੋ ਤਰੀਕ ਸੀਗੀ, ਇਹਨੇ ਕਿਹਾ ਤੇਈ ਤੋਂ ਪਹਿਲਾਂ ਪਹਿਲਾਂ ਇਹਨਾਂ ਨੂੰ ਖਤਮ ਕਰ ਦੇਈਏ। ਤੇ ਇਹ ਅੰਦਰ ਵੜ ਕੇ ਸਿ- ਸਿੱਧਾ ਇਹ ਵਾਲਾਂ ਨੂੰ ਪਾ ਕੇ ਉਹਨੂੰ ਮਰੋੜਾ ਦੇ ਕੇ ਥੱਲੇ ਸੁੱਟ ਕੇ ਉੱਤੇ ਬਹਿ ਗਈ, ਉਹਦੀ ਗਲ ਘੁੱਟਣ ਲੱਗ ਪਈ। ਗਲ ਘੁੱਟਣ ਲੱਗ ਪਈ ਤੇ ਚੀ- ਉਹ ਚੀਕਾਂ ਮਾਰੇ ਤੇ ਮੈਂ ਉਹਨੂੰ ਮਹੀਂ ਛੜਾ ਛੜਾ ਕੇ ਛੜਾ ਕੇ ਤਾਂ ਹੀ ਬਾਹਰ ਲੈ ਮਹੀਂ ਬਾਹਰ ਲੈ ਆਏ। ਬੂਹੇ ਤਾਂ ਬਾਹਰ ਕੱਢ ਲਈ ਮੈਂ ਬਾਹਰ ਜਾ ਕੇ, ਪਰ ਇਹ ਦੂਰ ਬਹਿ ਗਿਆ ਡਰਦੇ ਵੀ ਫੇਰ ਸਾਨੂੰ ਕੋਈ ਮਾਰੇ ਇਹ। ਤੇ ਇਹ ਅੰਦਰ ਵੜ ਕੇ ਨੇ ਕੁੰਡੀਆਂ ਕੁੰਡੀਆਂ ਲਾ ਲਈਆਂ ਤੇ ਇਹ ਫੋਨ ਕਰਨ ਲੱਗ ਪਏ ਆਪਦੇ ਰਿਸ਼ਤੇਦਾਰਾਂ ਨੂੰ। ਸਾਰੇ ਆ ਕੇ ਇਕੱਠੇ ਹੁੰਦੇ ਗਏ, ਟੁੱਟਾ ਤੋਂ ਵੀਹ ਪੱਚੀ ਬੰਦੇ ਖੜ ਗਏ। ਅਸੀਂ ਡਰਦੇ ਮਾਰੇ ਦੂਰ ਚਲੇ ਗਏ, ਲੋਕ ਲਾ ਲਾ ਬਾਹਰਲੇ ਬਾਹਰਲੇ ਜਿਹੜੇ ਦੂਏ ਗੇਟ ਸੀਗੇ। ਤੇ ਤੇ ਸਾਨੂੰ ਫਿਰ ਤਿੰਨ ਚਾਰ ਘੰਟੇ ਤੇ ਫਿਰ ਪੁਲਿਸ ਆ ਸੱਦੀ ਨਹੀਂ, ਪੁਲਿਸ ਆ ਗਏ, ਪੁਲਿਸ ਨੇ ਉਹਨੂੰ ਹਸਪੀਟਲ ਭੇਜ ਦਿੱਤਾ। ਸਾਡੇ ਤਿੰਨ ਚਾਰ ਘੰਟੇ ਸਾਨੂੰ ਬੈਗੇ ਜਾ ਕੇ ਬਿਠਾ ਛੱਡਿਆ। ਤੇ ਫਿਰ ਸਾਡੇ ਰਿਸ਼ਤੇਦਾਰ ਆਏ, ਰਿਸ਼ਤੇਦਾਰ ਆਏ ਤੇ ਉਹ ਫਿਰ ਸਾਨੂੰ ਨਹੀਂ ਇੱਥੇ ਆ ਕੇ ਸ- ਸਾਡੀ ਡਾਕਟਰੀ ਸਹਾਇਤਾ ਦਿੱਤੀ ਇਹਨੂੰ। ਤੇ ਇਹ ਇਹ ਤੋਂ ਬੋਲਣਾ ਹੀ ਹੁੰਦਾ, ਇਹਦੇ ਜਿੱਦਾਂ ਸੱਟਾਂ ਬਹੁਤ ਲੱਗੀਆਂ, ਪਸਲੀ ਟੁੱਟੀ ਹੈ ਇੱਕ, ਬਾਲ ਪੱਟੇ ਸਾਰਾ ਪੋਲਾ ਹੋਇਆ ਪਿਆ, ਦੰਦੀਆਂ ਵੱਢੀਆਂ, ਬਾਹਾਂ ਖਾਧੀਆਂ ਪਈਆਂ। ਤੇ ਉਹ ਹੁਣ ਐਮਰਜੈਂਸੀ ਵਿੱਚ ਸ- ਸਾਹਾਂ ਤੇ ਪਈ ਆ। ਤੇ ਸਾਡੇ ਨਾਲ ਬਹੁਤ ਧੱਕਾ ਹੋਇਆ ਹੁ- ਹੁੰਦਾ ਜੀ। ਇਹਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਸਾਡੀ ਮਦਦ ਕੀਤੀ ਜਾਵੇ। ਸਾਡੀ ਕੋਈ ਨਹੀਂ ਸੁਣਵਾਈ ਹੋ ਰਹੀ ਕਿਤੇ ਪਾਸੇ ਵੀ ਤੇ ਬਹੁਤ ਧੱਕਾ ਹੋ ਰਿਹਾ ਸਾਡੇ ਨਾਲ। ਉਹ ਸਖਤ ਤੋਂ ਸਖਤ ਸਜ਼ਾਵਾ ਦਿੱਤੀ ਜਾਵੇ ਉਹਨੂੰ। ਤੇ ਬਹੁਤ ਕੁਛ ਸਾਡੇ ਨਾਲ ਹੋਇਆ, ਅਸੀਂ ਬਹੁਤ ਡਰਦੇ ਆ, ਡਰਦੇ ਮੈਂ ਹੀ ਹੱਥ ਵਿੱਚ ਬੈਠਾ ਹਾਂ ਹੁਣ ਮੈਂ ਤੇ ਗੱਲਾਂ ਲੈ ਕੇ ਉਹਨੂੰ। ਤੇ ਹੁਣ ਵੀ ਇੱਥੇ ਵੀ ਮੈਨੂੰ ਡਰ ਲੱਗਦਾ ਵੀ ਮੈਨੂੰ ਕੁਛ ਕੋਈ ਕਾ ਕੇ ਕਰਨਾ ਦਵੇ। ਤੇ ਮੈਂ ਇੰਨਾ ਡਰੇ ਡਰੇ ਆਈ ਜਿੱਦਾਂ ਤੇ ਬਹੁਤ ਸਾਡੇ ਨਾਲ ਜਿੱਦਾਂ ਬਹੁਤ ਨ-
ਕਿਹੜੇ ਹਸਪੀਟਲ 'ਚ ਆ ਅੰਕਲ ਜੀ ਤੁਸੀਂ?
ਹਾਂਜੀ, ਗਰੋਵਰ ਹਸਪੀਟਲ ਜਲੰਧਰ ਆ, ਉੱਥੇ ਐਮਰਜੈਂਸੀ ਵਿੱਚ।
ਮੈਂ ਭਾਜੀ ਇਹ ਲਖਵਿੰਦਰ ਸਿੰਘ ਲੱਖਾ, ਚੇਅਰਮੈਨ ਬਲਾਕ ਸੰਮਤੀ ਲੋਹੀਆਂ, ਪਿੰਡ ਬੱਲੀਵਾਲ। ਤੇ ਮੈਨੂੰ ਫੋਨ ਗਿਆ ਸੀ ਜਸਪਾਲ ਸਿੰਘ ਦਾ ਵੀ ਸਾਡੇ ਨਾਲ ਸਾਡੀ ਨੂੰਹ ਨੇ ਆ ਕੇ ਲੜਾਈ ਕੀਤੀ ਆ ਤੇ ਜਿਹੜੀ ਮਤਲਬ ਮੇਰੇ ਘਰ ਵਾਲੀ ਵਾਈਫ ਆ ਮੇਰੀ ਵੀ ਉਹ ਠੀਕ ਨਹੀਂ ਗੀ ਤੇ ਸਾਨੂੰ ਕਿਸੇ ਪਾਸੇ ਲਿਜਾਓ। ਸਾਨੂੰ ਉੱਥੋਂ ਆਉਣ ਨੂੰ ਦੋ ਘੰਟੇ ਲੱਗ ਜਾਂਦੇ ਜੀ। ਜਦੋਂ ਅਸੀਂ ਆਏ ਆ ਤਾਂ ਉਦੋਂ ਇਹਨਾਂ ਪੁਲਿਸ ਲੈ ਗਈ ਸੀ ਥਾਣੇ।
ਤੇ ਥਾਣੇ ਜਾ ਕੇ ਅਸੀਂ ਫਿਰ ਰਿਕੁਐਸਟ ਕੀਤੀ, ਸਾਨੂੰ ਚਾਰ ਕੁ ਘੰਟੇ ਬਾਅਦ ਐਸ ਐਚ ਓ ਸਾਹਿਬ ਨੇ ਕਹਿੰਦੇ ਵੀ ਜਾਓ ਜਾ ਕੇ ਦਾਖਲ ਕਰਾ ਲਿਓ। ਚਾਰ ਘੰਟੇ ਉੱਥੇ ਬਾਹਰ ਛੱਡਿਆ ਤੇ ਮਾਤਾ ਜੀ ਬਹੁਤ ਪਰੇਸ਼ਾਨ ਸੀਗੇ, ਸਾਹ ਦੀ ਮੁਸ਼ਕਲ ਆਉਣ ਡਈ ਸੀ ਇਹਨਾਂ ਨੂੰ। ਤਾਂ ਅਸੀਂ ਪੁੱਛਦੇ ਮਾਤਾ ਜੀ ਕੀ ਹੋਇਆ, ਤਾਂ ਕਹਿੰਦੇ ਮੇਰੇ ਇੱਥੇ ਨਾ ਵੱਖੀ ਦੇ ਸੱਟ ਬਹੁਤ ਆ ਤੇ ਮੈਂ ਲਿਵਰ ਤੇ ਵੀ ਜਿੱਦਾਂ ਸੋਜ ਜਿਹੀ ਪੈ ਗਈ ਆ ਤੇ ਮੈਂ ਠੀਕ ਨਹੀਂ ਗੀ, ਤੇ ਮੈਨੂੰ ਫ- ਅਹ ਕਿਸੇ ਨਾ ਕਿਸੇ ਤਰ੍ਹਾਂ ਸਹਾਇਤਾ ਲਵਾਓ, ਡਾਕਟਰੀ ਸਹਾਇਤਾ। ਚਲੋ ਐਸ ਐਚ ਓ ਸਾਹਿਬ ਫਿਰ ਮੰਨ ਗਏ ਤੇ ਉਹਨਾਂ ਨੇ ਪਹਿਲਾਂ ਨਹੀਂ ਆਉਣ ਤਾਂ ਸਾਨੂੰ ਚਾਰ ਘੰਟੇ ਬਾਅਦ ਛੱਡਿਆ, ਪੰਜ ਹੀ ਹੋਣੇ ਆ। ਸ਼ਾਮੀ ਅਸੀਂ ਆ ਕੇ ਤੇ ਫਿਰ ਇੱਥੇ ਐਡਮਿਟ ਹੋ ਗਿਆ ਜੀ ਗਲੋਬਲ ਹਸਪੀਟਲ। ਤੇ ਉੱਥੇ ਆਈ ਸੀ ਪਹਿਲੇ ਦਿਨ ਤੋਂ ਉਹਨਾਂ ਐਮਰਜੈਂਸੀ ਰੱਖਿਆ ਜੀ ਤੇ ਦੂਏ ਦਿਨ ਫਿਰ ਸਾਨੂੰ ਆਈ ਸੀ ਯੂ ਵਿੱਚ ਦਾਖਲ ਕੀਤਾ। ਸਿਟੀ ਸਕੈਨ ਕੀਤੀ, ਸਿਟੀ ਸਕੈਨ 'ਚ ਇਹਨਾਂ ਦੀ ਪਸਲੀ ਟੁੱਟੀ ਆਈ ਆ ਤੇ ਹੁਣ ਵੀ ਆ ਹਾਲੇ ਅਨਫਿਟ ਆ, ਬਾਹਲੀ ਗੱਲਬਾਤ ਨਹੀਂ ਕਰ ਸਕਦੀ, ਜੇ ਕੋਈ ਕਰਦੇ ਆ ਤਾਂ ਚੇਤਾ ਭੁੱਲ ਜਾਂਦਾ ਤੇ ਉਹ ਮਤਲਬ ਜਿੱਦਾਂ ਨਾ ਡਰੀ ਹੁੰਦੀ ਆ ਉਸ ਹਿਸਾਬ ਦੇ ਨਾਲ ਬੁਲਾਰਾ ਵੀ ਲੱਗ ਪੈਂਦੀ ਕਦੇ ਕਰਨ ਵੀ ਦੁਬਾਰਾ ਨਹੀਂ ਆ ਗਈ, ਦੁਬਾਰਾ ਨਹੀਂ ਆ ਗਈ। ਮੈਨੂੰ ਨਹੀਂ ਪਤਾ ਵੀ ਮੈਂ ਤਾਂ ਇਹਨਾਂ ਨਹੁੰ ਨਹੀਂ ਵੇਖੀ, ਮੈਂ ਇਹਨਾਂ ਨੂੰ ਵੇਖਿਆ ਵਾ। ਤੇ ਚਲੋ ਸਾਡੀ ਇਹਨਾਂ ਰਿਸ਼ਤੇਦਾਰੀ ਕਰਕੇ ਤੇ ਮੈਂ ਇਹਨਾਂ ਦਾ ਆ ਕੇ ਸਹਾਇਤਾ ਕੀਤੀ ਹੈ ਜੀ। ਤੇ ਹਾਲੇ ਵੀ ਮਾਤਾ ਜੀ ਜਿਹੜੇ ਆ ਉਹ ਆਈ ਸੀ ਯੂ 'ਚ ਆ ਜੀ।
ਇਹ ਸਿਹਤ ਜ਼ਿਆਦਾ ਖਰਾਬ ਹੋਈ?
ਸਿਹਤ ਬਹੁਤ ਖਰਾਬ ਹੈ ਜੀ, ਸਿਹਤ ਖਰਾਬ ਹੈ ਜੀ। ਅਸੀਂ ਤਾਂ ਉਹਨਾਂ ਕਿਹਾ ਵੀ ਇੱਧਰ ਕਰ ਦਿਓ, ਕਹਿੰਦੇ ਵੀ ਆਈ ਸੀ ਯੂ ਰਹਿਣ ਦਿਓ, ਇਨਫੈਕਸ਼ਨ ਵਗੈਰਾ ਜੇ ਵਧੀ ਤੇ ਫਿਰ ਕਿਤੇ ਆਪਰੇਸ਼ਨ ਵਗੈਰਾ ਨਾ ਕਰਨਾ ਪਵੇ, ਜੇ ਇਨਫੈਕਸ਼ਨ ਨਾ ਆਈ ਤਾਂ ਸਵੇਰੇ ਸ਼ਿਫਟ ਕਰਕੇ ਉਹ ਸਾਨੂੰ ਅਹ, ਕਮਰੇ 'ਚ ਘੱਲ ਦੇਣਗੇ। ਹਾਂਜੀ, ਆਹ ਵਾ ਜੀ। ਜੀ ਹੁਣ ਕੀ ਕਰੀਏ ਜੀ, ਕਹਿੰਦੇ ਲੜਾਈ ਦੇ ਘਰ ਦੀ, ਬਸ ਸਾਨੂੰ ਰਿਸ਼ਤਿਆਂ ਦੇ ਮਗਰ ਆਉਣਾ ਪੈਂਦਾ। ਮਾਤਾ ਜੀ ਬਹੁਤ ਪਰੇਸ਼ਾਨ ਆ। ਹਾਂਜੀ।
ਕੀ ਮੰਗ ਕੀ ਕਰਦੇ ਆ?
ਹਾਂਜੀ,
ਮੰਗ ਕੀ ਕਰਦੇ?
ਮੰਗ ਕੁਛ ਵੀ ਨਹੀਂ ਜੀ, ਮੰਗ ਤੇ ਇਹੋ ਕਰਦੇ ਆ ਵੀ ਨਿਆਂ ਮਿਲਣਾ ਚਾਹੀਦਾ ਜੀ। ਉਸ ਉਲਟਾ ਜਿਹੜੀ ਲੜਕੀ ਆ, ਪਤਾ ਰਜਨੀਸ਼ ਕੌਰ ਕਹਿੰਦੇ ਆ ਕੀ ਆ ਨਾਮ, ਮੈਨੂੰ ਬਾਹਲਾ ਨਹੀਂ ਪਤਾ, ਉਹ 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 ਵੀ ਮਤਲਬ ਨਾ ਉਲਟਾ ਕਹਿੰਦੇ ਜੀ ਮੈਨੂੰ ਇਹਨਾਂ ਕੁੱਟਿਆ ਮਾਰਿਆ ਵਾ। ਇਹ ਪਹਿਲਾਂ ਆਏ ਆ ਸਫਾਈ ਕਰਾਉਣ ਨੂੰ, ਉਹ ਬਾਅਦ ਚ ਆਈ ਆ ਜੀ। ਹਾਂਜੀ, ਤੇ ਉਹਨੇ ਆਉਂਦੀ ਨੇ ਆਪਦੀ ਸੱਸ ਨੂੰ, ਮੈਨੂੰ ਜਦੋਂ ਦੱਸਦੇ ਆ ਵੀ ਵਾਲਾਂ ਤੋਂ ਫੜ ਕੇ ਥੱਲੇ ਸੁੱਟਿਆ, ਉੱਤੇ ਬਹਿ ਗਈ। ਹਾਂਜੀ, ਤੇ ਸੱਟਾਂ ਲਾਤੀਆਂ। ਮਤਲਬ ਜਿਹੜੀ ਮਾਤਾ ਜੀ ਉਹ ਸੱਠ ਪਲੱਸ ਆ, ਪੈਂਹਠ ਸਾਲ ਦੇ ਤਕਰੀਬ ਹੈਗੇ ਆ ਜੀ ਉਹ। ਹਾਂਜੀ, ਤੇ ਉਹਨਾਂ ਦੇ ਪਸਲੀਆਂ ਤੁਹਾਨੂੰ ਪਤਾ ਬਜ਼ੁਰਗਾਂ ਦੀਆਂ ਹਲਕੀਆਂ ਪਈਆਂ ਹੁੰਦੀਆਂ ਵਾ ਜੀ। ਤੇ ਇੱਕ ਸਫ਼ਰ 'ਚੋਂ ਆਏ ਸੀਗੇ ਤੇ ਉਹਨਾਂ ਦੇ ਕਾਫੀ ਸੱਟ ਹੈ ਜੀ ਇਸ ਵੇਲੇ, ਤੇ ਹੁਣ ਸੱਟ ਠੀਕ ਹੋਊਗੀ, ਹੌਲੀ ਹੌਲੀ ਬਿਆਨ ਬਿਊਨ ਦੇਣ। ਕਹਿੰਦੇ ਉਹ ਕੁਛ ਨਹੀਂ ਕਰ ਸਕਦੇ, ਅਨਫਿਟ ਜਿਹੀ ਆ, ਦਿੰਦੇ ਆ ਬਿਆਨ ਪਰ ਕੁਛ ਨਹੀਂ, ਕੋਈ ਚੇਤਾ ਭੁੱਲ ਜਾਂਦੇ ਜੀ। ਹਾਂ, ਉਹ ਕੱਲ੍ਹ ਨੂੰ ਸ਼ਾਇਦ ਡਿਸਚਾਰਜ ਕਰਕੇ ਤੇ ਕਮਰੇ 'ਚ ਘੱਲ ਦੇਣ ਜੀ।